ਸਤਿ ਸ੍ਰੀ ਅਕਾਲ ਜੀ। ਅੱਜ ਦੇ vlogs ਦੇ ਵਿੱਚ ਅੱਜ ਆਪਾਂ ਪਹੁੰਚੇ ਜੀ ਮਿੱਲ 'ਚ। ਆਹ ਦੇਖੋ ਜੀ, ਇੱਧਰ ਆਪਾਂ ਬੈਠੇ ਜੀ ਹੁਣ ਮੰਜੀ ਤੇ, ਲੱਗੀਆਂ ਹੋਈਆਂ ਰੌਣਕਾਂ। ਬਾਕੀ ਦਿਖਾਉਂਦੇ ਆ, ਜੁੜੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਆ ਕਿਵੇਂ ਆ। ਠੀਕ ਹੈ ਜੀ। ਤਾਂ ਲੱਗੀਆਂ ਹੋਈਆਂ ਟਰਾਲੀਆਂ, ਭੀੜ ਫੁੱਲ ਹੈ ਜੀ ਮਿੱਲ ਦੇ ਵਿੱਚ, ਕਿਉਂਕਿ ਅੱਜ ਚੱਲਿਆ, ਸਫਾਈ ਚੱਲਦੀ ਸੀ 2-3 ਦਿਨ ਤੋਂ, ਤੇ ਅੱਜ ਚੱਲਿਆ ਜੀ ਆਪਣਾ, 11:30 ਵਜੇ ਚੱਲਿਆ ਜੀ ਮਿੱਲ। ਦਿਖਾਉਂਦੇ ਆ ਤੁਹਾਨੂੰ, ਜੁੜੇ ਰਹੋ ਜੀ ਵੀਡੀਓ ਦੇ ਨਾਲ। ਲਓ ਜੀ, ਦੇਖੋ ਜੀ, ਫੁੱਲ ਭੀੜ ਆ ਮਿੱਲ 'ਚ। ਦੇਖੋ, ਇੱਧਰਲਾ ਵੀ ਗਰਾਊਂਡ ਫੁੱਲ ਭਰਿਆ ਵਾ, ਫੁੱਲ ਗਰਾਊਂਡ ਭਰਿਆ ਵਾ ਜੀ ਇੱਧਰ ਵੀ ਦੇਖੋ। ਲਓ ਜੀ। ਹੁਣ ਚੱਲਿਆ ਜੀ ਮਿੱਲ। ਇੱਧਰ ਵੀ ਟਰਾਲੀਆਂ ਖੜੀਆਂ ਦੇਖੋ ਜੀ, ਉਹ ਆਪਣੇ ਵਾਲਾ ਖੜਾ। ਆਹ ਦੇਖੋ ਇੱਧਰ ਨੂੰ, ਆਹ ਸਾਰਾ ਗਰਾਊਂਡ ਭਰਿਆ ਹੋਇਆ ਇੱਧਰ। ਆਹ ਦੇਖੋ, ਲਓ। ਦੇਖੋ ਜੀ। ਲਓ ਜੀ, ਟਰਾਲੀਆਂ ਐਨ ਪੂਰੀਆਂ ਖੜੀਆਂ ਉਰੇ। ਬਾਕੀ ਤੁਹਾਨੂੰ ਦਿਖਾਉਂਦੇ ਉੱਧਰ ਚੱਲਦਾ। ਲਓ ਜੀ, ਇੱਧਰ ਵੀ ਟਰਾਲੀਆਂ ਖੜੀਆਂ, ਦੇਖ ਲਓ, ਫੁੱਲ ਭਰਿਆ ਵਾ ਜੀ ਗਰਾਊਂਡ, ਐਨ ਫੁੱਲ ਭਰ ਗਏ। 3 ਦਿਨ ਦੀ ਸਫਾਈ ਹੋਣ ਕਰਕੇ ਨਾ ਮਿੱਲ ਉਹ ਫੁੱਲ ਭਰ ਗਿਆ ਵਾ, ਹੁਣ ਚੱਲਿਆ ਜੀ ਦੇਖੋ। ਚੱਲਦਾ ਜੀ ਮਿੱਲ ਆਪਣਾ। ਇੱਧਰ ਵੀ ਸਾਰਾ ਗਰਾਊਂਡ ਭਰਿਆ ਪਿਆ ਪੂਰਾ ਵੀ। ਥੱਲੇ ਵੀ ਟਰਾਲੀਆਂ ਖੜੀਆਂ। ਜੁੜੇ ਰਹੋ ਜੀ ਵੀਡੀਓ ਦੇ ਨਾਲ, ਦਿਖਾਉਂਦੇ ਆ ਫਿਰ ਬਾਕੀ। ਠੀਕ ਹੈ ਜੀ। ਮੈਂ ਕਿਹਾ ਵੀਡੀਓ ਬਣੀ ਨਹੀਂ, ਮੈਂ ਕਿਹਾ 2 ਦਿਨ ਪਾਈ ਨਹੀਂ, ਮੈਂ ਕਿਹਾ ਚਲੋ ਜੀ ਉਰੇ ਬਣਾ ਲੈਂਦੇ ਆ, ਦਿਖਾ ਦਿੰਦੇ ਆ ਮਿੱਲ ਦਾ ਮਾਹੌਲ ਕਿਵੇਂ ਆ। ਆਹ ਲਓ ਜੀ, ਸਾਰਾ ਗਰਾਊਂਡ ਭਰਿਆ ਪਿਆ। ਲਓ ਜੀ, ਲੱਗੇ ਹੋਏ ਨੇ ਐਨ ਪੂਰਾ। ਲਓ ਜੀ। ਫੁੱਲ ਭਰਿਆ ਹੋਇਆ ਗਰਾਊਂਡ, ਦਿਖਾ ਦਿੰਦੇ ਇੱਧਰ ਵੀ। ਲਓ ਜੀ, ਟਰਾਲੀਆਂ ਬੰਦੇ ਖੋਲ੍ਹ ਖੋਲ੍ਹ ਕੇ ਗਏ ਵੇ ਵਿੱਚੋਂ। ਨਾ ਦੇਖੋ ਬਾਈ ਨੇ ਕਿੱਥੇ ਲਾਇਆ ਟਰੈਕਟਰ।
ਲਓ ਜੀ, ਦੇਖੋ ਜੀ, ਭਰਿਆ ਪਿਆ ਜੀ ਗਰਾਊਂਡ ਸਾਰਾ। ਆਹ ਜੱਗੇ ਵਾਲਾ ਖੜਾ ਜੀ, ਇਹ ਕੱਲ੍ਹ ਆ ਗਿਆ ਤਾ, ਇਹ ਛੱਡ ਕੇ ਚਲੇ ਗਿਆ ਹੁਣ। ਆਹ ਖੜੀ ਆ ਟਰਾਲੀ ਜੱਗੇ ਦੀ, PB 12 ਵਾਲੇ। ਦੇਖੋ ਜੀ, ਸਾਰਾ ਗਰਾਊਂਡ ਭਰਿਆ ਪਿਆ, ਮੈਂ ਤੁਹਾਨੂੰ ਦਿਖਾ ਦਿੰਦਾ ਸਾਰੇ। ਆਹ ਆਪਣੇ ਝੱਲੀਆਂ ਵਾਲੇ ਦੀ ਆ, ਸੈਕਟਰੀ ਸਾਹਿਬ ਦੀ ਟਰਾਲੀ। ਲਓ ਜੀ, ਲਓ ਜੀ ਸਿੰਮੇ, ਆਹ ਖੜੀ ਆ ਤੇਰੀ ਟਰਾਲੀ ਦੂਜੀ, ਇੱਕ ਖਾਲੀ ਕਰਕੇ ਚਲੇ ਗਏ। ਲਓ ਜੀ, ਬੰਦੇ ਆਪਣੇ ਸਾਰੇ ਪਹੁੰਚੇ ਵੀ ਉਰੇ। ਲਓ ਜੀ, ਸਾਰੇ ਜਣੇ ਆਪਣਾ ਆਰਾਮ ਕਰ ਰਹੇ ਆ। ਲਓ ਜੀ, ਸਾਰਾ ਗਰਾਊਂਡ ਭਰਿਆ ਹੋਇਆ ਦੇਖ ਲਓ। ਬਾਕੀ ਉੱਧਰਲਾ ਤੁਹਾਨੂੰ ਦਿਖਾਵਾਂਗੇ, ਜਿੰਨਾ ਆਪਾਂ ਤੇ ਕਵਰ ਹੋਇਆ ਆਪਾਂ ਨੇ ਓਨਾ ਦਿਖਾਤਾ ਤੁਹਾਨੂੰ। ਲਓ ਜੀ। ਚਲੋ ਜੀ, ਜੁੜੇ ਰਹੋ ਵੀਡੀਓ ਦੇ ਨਾਲ। ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ ਚੈਨਲ ਨੂੰ। ਠੀਕ ਹੈ ਜੀ, ਬਣੇ ਰਹੋ ਜੀ। ਜੀ, ਅਸੀਂ ਮਿੱਲ ਤੋਂ ਮੈਂ ਘਰੇ ਆ ਗਿਆ ਸੀਗਾ, ਭੀੜ ਬਹੁਤ ਸੀਗੀ। ਹੁਣੇ ਪਹੁੰਚਿਆ ਮੈਂ ਘਰੇ। ਘਰੇ ਆ ਕੇ ਬਸ ਹੁਣ ਲੱਗੇ ਹੋਏ ਆ ਕੰਮ ਕਾਰ। ਦਿਖਾਉਂਦੇ ਜੀ ਆਪਣੇ ਖੇਤਾਂ ਦਾ, ਕਿਵੇਂ ਆ ਕਣਕ ਕੁਣਕ ਤੇ ਬਾਕੀ ਗੰਨੇ ਕੰਨੀ ਗੇੜਾ ਮਾਰ ਕੇ ਆਉਂਦੇ, ਨਾਲੇ ਬੂਟੇ ਜਿਹੜੇ ਲਾਏ ਤੇ ਉਹ ਦੇਖ ਕੇ ਆਉਂਦੇ ਆ, ਬਣਾਉਂਦੇ ਆ ਜੀ ਉੱਧਰ। ਦੋ ਗਾਂ ਆ ਜੀ ਆਪਣੇ ਕੋਲ, ਬਸ ਇੰਨੇ ਕੁ ਡੰਗਰ ਆਪਣੇ ਕੋਲ। ਬਾਕੀ ਉਹ ਸਾਡਾ ਡੌਗੀ ਆ ਰੋਮੀਓ। ਤੇ ਬਾਕੀ ਆਪਣਾ ਇੱਧਰ ਕੱਖਾਂ ਵਾਸਤੇ, ਟੋਕਾ ਟੁਕਾ ਕਰਨ ਵਾਸਤੇ ਇੱਧਰ ਆ ਬਸ ਆਪਣਾ। ਲਓ ਜੀ, ਜੁੜੇ ਰਹੋ ਜੀ ਵੀਡੀਓ ਦੇ ਨਾਲ। ਬਾਕੀ ਆਪਾਂ ਦਿਖਾਉਂਦੇ ਹਾਂ ਆਪਣੇ ਖੇਤਾਂ ਦਾ ਉੱਧਰ। ਚਲੋ ਜੀ, ਜੁੜੇ ਰਹੋ ਵੀਡੀਓ ਦੇ ਨਾਲ। ਆਹ ਸਾਡਾ ਰੋਮੀਓ ਨਲਾਉਣੇ ਵਾਲਾ ਹੋਇਆ ਵਾ, ਲਿਬੜਿਆ ਪਿਆ ਜਮੇ। ਨਲਾਉਣਾ ਹੁਣ ਇਹਨੂੰ। ਲਓ ਜੀ, ਪ੍ਰਿਤਪਾਲ ਨੇ ਵੀ ਆਪਣਾ ਮਕਾਨ ਦਾ ਸ਼ੁਰੂ ਕਰਤਾ ਕੰਮ। ਆ ਬਰਾਂਡਾ ਤੇ ਉਧੇੜਿਆ। ਆਹ ਦੇਖੋ ਜੀ।
ਇੱਧਰ ਬੈਠੇ ਮਿਸਤਰੀ ਸਾਰੇ ਖੇਤ 'ਚ। ਬਾਕੀ ਹਲਦੀ ਪੱਟਣੀ ਆ, ਹਲਦੀ ਪੱਟਾਂਗੇ ਜਿੱਦਣ ਤਾਇਆ ਜੀ ਆ ਗਿਆ। ਇੱਧਰ ਆ ਆਪਣੀ ਮੋਟਰ ਹੈ। ਚਲੋ ਜੀ, ਜੁੜੇ ਰਹੋ ਵੀਡੀਓ ਦੇ ਨਾਲ। ਹਾਂਜੀ, ਆਪਣੇ ਦੂਜੇ ਖੇਤਾਂ ਵਿੱਚ ਆ ਗਏ ਸੀਗੇ। ਇੱਥੇ ਲਾਈਆਂ ਕਲਮਾਂ ਆਪਾਂ ਨੇ, ਹੁਣ ਡਾਇਆ ਪਾਤਾ। ਆਹ ਦੇਖੋ ਜੀ, ਕਲਮਾਂ ਫੁੱਟ ਬਾਈ ਫੁੱਟ ਐਦਾਂ ਕਲਮਾਂ ਲੱਗਦੀਆਂ ਜੀ, ਛੀਟੀਆਂ ਛਾਂਗ ਕੇ ਆਹ ਕਲਮ ਲੱਗਦੀ ਹੈ। ਆਹ ਹੁਣ ਡਾਇਆ ਪਾਤਾ, ਉਹ ਲੱਗੇ ਹੋਏ ਆ ਸਪਰੇਅ ਕੱਖ ਦੀ ਕਰਨ। ਉਹ ਦੇਖੋ ਜੀ, ਉਹ ਦਵਾਈ ਪਾਤੀ, ਠੀਕ ਹੈ ਜੀ। ਤੇ ਇੱਧਰ ਟਰੈਕਟਰ ਚਲਾਇਆ ਹੋਇਆ, ਜਨਰੇਟਰ ਆਪਣਾ ਦੂਜਾ, ਇੱਕ ਆਪਾਂ ਮਿੱਲ 'ਚ ਛੱਡਿਆ ਏ। ਤੇ ਹੁਣ ਚੱਲ ਰਿਹਾ ਪਾਣੀ, ਆ ਮੋਟਰ ਚੱਲੀ ਆ ਵੀਰ ਉੱਪਰ। ਬਾਕੀ ਆਹ ਗੰਨਾ ਖੜਾ ਹੁਣ, ਇਹ ਗੰਨਾ ਥੋੜਾ ਜਿਹਾ ਉਹ ਰਹਿ ਗਿਆ ਸੀਗਾ ਸਿੱਧਾ ਜਿਹਾ, ਇਹ ਹੁਣ ਆਪਾਂ ਨੇ ਪੱਟ ਦੇਣਾ ਅੱਧਾ ਕੁ, ਉਹ ਖੰਭੇ ਤੱਕ ਪੱਟ ਦੇਣਾ, ਇੱਧਰ, ਇੱਧਰ, ਇੱਧਰ ਸਾਰਾ ਪੱਟ ਦੇਣਾ, ਉਹ ਰੱਖ ਲੈਣਾ ਉੱਧਰ ਤੇ ਮੋਟਰ ਦੀ ਸੇਧ ਨੂੰ। ਆਹ ਚੱਲ ਰਿਹਾ ਜੀ। ਤੇ ਆਹ ਦੂਜੀ ਆ ਮੋਟਰ ਆਪਣੀ, ਇਹ ਚੱਲ ਰਿਹਾ ਜੀ ਆਪਣੇ ਆਹ ਕਲਮਾਂ ਨੂੰ ਪਾਣੀ। ਨਾਲ ਦੀ ਨਾਲ ਆਪਾਂ ਨੇ ਡਾਇਆ ਵੀ ਪਾਤਾ। ਆਹ ਦੂਜੀ ਮੋਟਰ ਵੀ ਚੱਲਦੀ ਆਪਣੀ, ਆਹ ਪੈਨਲ ਵਾਲੀ, ਇਹ ਵੀ ਵਿੱਚੇ ਚੱਲ ਰਹੀ ਹੈ। ਆਹ ਲਓ ਜੀ, ਸਾਰਾ ਆਪਣਾ ਹੁਣ ਇੱਧਰ ਆਹ ਸਾਰਾ ਇੱਥੇ ਤੋਂ ਲੈ ਕੇ ਉਹ ਖੇਤ ਤੇ ਲੈ ਕੇ ਉਹ ਜਿੱਥੇ ਰਾਜੂ ਸਪਰੇਅ ਕਰਦਾ, ਉੱਥੇ ਤੱਕ ਆਪਾਂ ਨੇ ਕਲਮ ਲਾਤੀ ਹੈ। ਐਦਾਂ ਆਹ ਲਾਈਨਾਂ ਮਾਰ ਕੇ, ਪਹਿਲਾਂ ਲਾਈਨ ਮਾਰ ਲੈਣੀ ਹੈ, ਫੇਰ ਆਪਾਂ ਨੇ ਫੁੱਟ ਬਾਈ ਫੁੱਟ ਤੇ ਕਲਮ ਲਾ ਦੇਣੀ ਹੈ। ਬਾਕੀ ਤੁਹਾਨੂੰ ਦਿਖਾਉਂਦੇ ਆ ਉੱਧਰ ਜਿੱਧਰ, ਮੈਂ ਚਲੋ ਜਿੱਥੇ ਪਹਿਲਾਂ ਲਾਈਆਂ ਆਪਾਂ ਨੇ, ਪਹਿਲਾਂ ਉਹ ਦਿਖਾ ਦਈਏ। ਹਾਂ, ਇੱਥੇ ਪਾਣੀ ਚੱਲਦਾ ਤਾਂ। ਚਲੋ ਜੀ, ਮਿਲਦੇ ਆਂ ਵੀਰ ਨਾਲ, ਪੁੱਛਦੇ ਆਂ ਵੀ ਕਿੰਨਾ ਕੁ ਰਹਿ ਗਿਆ। ਆਹ ਚੱਲਦਾ ਜੀ ਆਪਣਾ 605 ਅਰਜਨ, ਜਨਰੇਟਰ ਤੇ ਲਾਇਆ ਹੋਇਆ। ਇੱਕ ਆਪਾਂ 4x4 ਆਪਾਂ ਮਿੱਲ 'ਚ ਛੱਡਿਆ ਏ। ਹੁਣੇ ਆਇਆ ਮੈਂ ਵੀ ਮਿੱਲ ਤੋਂ। ਹਾਂਜੀ। ਵਾਹ, ਵਧੀਆ। ਹੋਰ ਕਿਆ ਕਰਦੇ? ਦੱਸਤਾ ਮੈਂ ਕਿਹਾ ਸਰੋਤਿਆਂ ਨੂੰ ਆਪਣਿਆਂ ਨੂੰ ਵੀ ਆਹ ਕਲਮ ਲਾ ਕੇ ਵਿੱਚ ਡਾਇਆ ਪਾ ਕੇ ਸਪਰੇਅ ਕਰਤੀ ਕੱਖਾਂ ਦੀ। ਹੋਰ ਵੀ ਦਵਾਈ ਪਾਈ ਹੈ? ਅੱਛਾ, ਬਸ ਲੱਗ ਗਈ ਇੱਥੇ। ਠੀਕ ਹੈ। ਚਲੋ ਜੀ, ਜੁੜੇ ਰਹੋ ਵੀਡੀਓ ਦੇ ਨਾਲ।
ਲਓ ਜੀ, ਲੱਗਿਆ ਬਈ ਰਾਜੂ ਸਪਰੇਅ ਕਰਨ। ਹੋਰ ਰਾਜੂ, ਕਿਵੇਂ ਆ? ਹਾਂ, ਕਰਤੀ ਸਪਰੇਅ? ਲਓ ਜੀ, ਕਰਤੀ ਸਪਰੇਅ ਇਹਨੇ, ਨਾਲ ਡਾਇਆ ਪਾਤਾ। ਲਓ ਜੀ, ਇਹ ਚੱਲ ਰਿਹਾ ਜਨਰੇਟਰ ਸਾਡੇ ਵਾਲਾ, ਇਹ ਚੱਲਦਾ ਝੋਟਾ। ਆਹ ਤੇਲ ਖਰਚਾ ਬਹੁਤ ਘੱਟ ਆ। ਲਓ ਜੀ, ਅੱਜ ਦੀ ਵੀਡੀਓ ਇੱਥੇ ਤੱਕ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਿਓ ਜੀ ਚੈਨਲ ਨੂੰ, ਵੱਧ ਤੋਂ ਵੱਧ ਸਬਸਕ੍ਰਾਈਬਰ ਕਰੋ ਜੀ ਚੈਨਲ ਨੂੰ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਅੱਜ ਇੱਥੇ ਤੱਕ ਹੀ ਜੀ, ਬਾਕੀ ਤਾਂ ਕੱਲ੍ਹ ਨੂੰ ਮਿਲਦੇ ਹਾਂ ਜੀ। ਓਕੇ ਜੀ, ਸਤਿ ਸ੍ਰੀ ਅਕਾਲ ਜੀ।